ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਪਹਿਲੂਆਣਾ, ਪਹਿਲੂਆਣੇ ਪਿੰਡ ਦੇ ਵਿੱਚ ਆ। ਪਹਿਲੂਆਣੇ ਤੋਂ ਤੁਸੀਂ ਜਿਹੜੀ ਪੱਖੀ ਨੂੰ ਸੜਕ ਜਾਂਦੀ ਆ, ਉਹ ਸੜਕ ਦੇ ਉੱਤੇ ਕੱਸੀ ਦੇ ਨਾਲ ਬਿਲਕੁਲ ਕਰਕੇ ਬਾਈ ਮੀਤ ਦਾ ਘਰ ਆ ਮਿੱਤਰੋ। ਜਿਸ ਭਰਾ ਦੇ ਕੋਲੇ ਮੈਂ ਮੌਜੂਦ ਆ, ਜਾਨਵਰਾਂ ਦਾ ਸ਼ੌਂਕ ਬਾਈ ਨੂੰ ਬਾ ਕਮਾਲ ਆ। ਜਾਨਵਰ ਇੱਕ ਕਹਿ ਸਕਦੇ ਆ ਵੀ ਚੰਗੇ ਘਰਾਣੇ ਦੇ, ਚੰਗੇ ਟਿਕਾਣੇ ਦੇ, ਚੰਗੀ ਬਰੀਡ ਦੇ ਜਾਨਵਰ ਆ। ਇਸ ਘਰ ਦੇ ਵਿੱਚੋਂ ਇੱਕ ਪਿੱਛੇ ਜੇ ਬਾਈ ਮੰਦਰ ਦੇ ਕੋਲੇ ਮੈਂ ਗਈ ਸੀ ਵੇਖ ਕੇ ਮਿੱਤਰੋ, ਵੀਹ ਕਿਲੋ ਦੁੱਧ ਦੀ ਆੜ ਤੇ ਗਈ ਸੀ, ਪਰ ਚੌਵੀ ਕਿਲੋ ਦੁੱਧ ਦਾ ਰਿਕਾਰਡ ਉਸ ਮੈਂਹ ਨੇ ਪੈਦਾ ਕੀਤਾ। ਉਸੇ ਮੈਂਹ ਦੀ ਇਹ ਧੀ ਆ ਹਨਾ ਬਾਈ? ਉਸੇ ਮੈਂਹ ਦੀ ਹੋਈ ਇਹ ਧੀ ਆ ਤੇ ਇਹਦੇ ਵੀ ਰਿਕਾਰਡ ਬਹੁਤ ਕਮਾਲ ਆ, ਦੁੱਧ ਬਹੁਤ ਚੰਗਾ ਦਿੰਦੀ ਆ, ਤੁਹਾਨੂੰ ਮੈਂਹ ਵੀ ਦੱਸਦੀ ਹੋਊਗੀ।
ਹਾਂਜੀ, ਉਸੇ ਬਾਈ ਦੇ।
ਆਓ ਕਰਦੇ ਆ ਗੱਲਬਾਤ ਆਪਾਂ ਮੀਤ ਵੀਰੇ ਦੇ ਨਾਲ, ਖੁੱਲ ਕੇ ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਮੀਤ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ, ਵਧੀਆ।
ਸਿਹਤਾਂ ਦੇ ਪਰਿਵਾਰ ਬਾਈ?
ਓਕੇ ਆ ਬਈ ਰਿਪੋਰਟਾਂ ਜਮਾਂ।
ਚਲੋ ਸ਼ੁਕਰ। ਅੱਛਾ ਮੀਤ ਬਾਈ, ਘਰ ਤਾਂ ਆਪਣਾ ਪੱਖੀ ਵਾਲੀ ਸੜਕ ਤੇ ਆ ਗਿਆ ਹਨਾ?
ਹਾਂਜੀ ਹਾਂ, ਪਹਿਲੂ ਵਾਲੇ ਤੋਂ ਡੇਢ ਕਿਲੋਮੀਟਰ ਬਾਹਰ ਆ ਤੇ ਪੱਖੀ ਵਾਲੀ ਸੜਕ ਤੇ ਆ।
ਠੀਕ ਆ, ਠੀਕ ਆ, ਠੀਕ ਆ। ਅੱਛਾ ਮੀਤ ਬਾਈ, ਫਿਰ ਜਾਨਵਰਾਂ ਦਾ ਸ਼ੌਂਕ ਕਿੰਨੇ ਚਿਰ ਤੋਂ ਪਾਈ ਬੈਠਾ?
ਇਹ ਤਾਂ ਯਾਰ ਦਸ ਸਾਲ ਹੀ ਹੋ ਚੱਲੇ ਹੋਣੇ।
ਠੀਕ ਹੈ, ਦਸ ਸਾਲ ਹੀ ਹੋ ਚੱਲੇ।
ਹਾਂ,
ਠੀਕ ਹੈ ਬਾਈ, ਤੇ ਚੰਗੇ ਜਾਨਵਰ ਹੀ ਰੱਖਦੇ ਹੋ?
ਚੰਗੇ ਆ ਬਈ, ਜਿੰਨੀਆਂ ਮੱਝਾਂ ਸਾਰੀਆਂ ਰਿਕਾਰਡ ਵਾਲੀਆਂ ਹੀ ਆ। ਵੀ ਆਪਾਂ ਨੂੰ ਇਹ ਨਹੀਂ ਵੀ ਆਪਾਂ ਕਹਿ ਸਕਦੇ ਵੀ ਇਹਦਾ ਆਪਾਂ ਨੂੰ ਪਤਾ ਨਹੀਂ ਕਿਹਦੀ ਆ ਇਹ।
ਠੀਕ ਆ। ਕਦੇ ਇਹ ਕਿਹੜੇ ਸੀਮਨ ਦੀ ਹੈ ਵੀਰੇ? ਹੁਣ ਜੀ ਆ ਗਿਆ ਐਮ ਇਕਵੰਜਾ, ਜਿਵੇਂ ਐਮ ਉਨੱਤੀ ਹੋ ਗਿਆ, ਐਮ ਪੰਤਾਲੀ, ਐਮ ਐਮ ਉਨੱਤੀ ਦੀ।
ਹਾਂਜੀ ਹਾਂ, ਐਮ ਉਨੱਤੀ, ਜਿਹੜੀ ਉਨੱਤੀ, ਐਮ ਉਨੱਤੀ ਦੀ। ਹਾਂ ਹਾਂਜੀ ਹਾਂ,
ਠੀਕ ਹੈ, ਐਮ ਉਨੱਤੀ ਦੀ ਹੈ। ਠੀਕ ਹੈ ਬਾਈ, ਠੀਕ ਹੈ। ਹਾਂ, ਇਹਦੇ ਲੱਗਿਆ ਕਿਹੜਾ ਵੀਰੇ?
ਇਹਦੇ ਲੱਗਿਆ ਰੁਸਤਮੇ ਹਿੰਦ।
ਰੁਸਤਮ ਹਿੰਦ ਦਾ ਆ।
ਹਾਂ, ਉਹ ਆਪਣੇ ਕੋਲ ਸੀ, ਉਹ ਹੈਗੀ ਆ।
ਠੀਕ ਹੈ, ਕਿੰਨਵਾਂ ਸੂਆ ਸੂੰਦੀ ਆ ਮੀਤ ਵੀਰੇ ਐਤਕੀ?
ਇਹ ਤੀਜਾ ਸੂਗੀ ਐਤਕੀ।
ਤੀਜਾ ਸੂਆ ਸੂਗੀ। ਮੀਤ ਬਾਈ, ਕਹਿਣ ਵਾਲਾ ਨਾ ਹੋਵੇ, ਚੋਣ ਵਾਲਾ ਦੁੱਧ ਕਿੰਨਾ ਚੋਇਆ ਆਪਾਂ ਐਤਕੀ ਫਿਰ ਕੀ ਆਉਣਾ?
ਹਾਂ, ਦੋ ਆਪਣੇ ਕੋਲੇ ਸੂਈ ਹੈ। ਸਤਾਰਾਂ ਕਿਲੋ ਬਈ ਚੋਇਆ ਇਹਦੇ ਥੱਲੋਂ। ਹਾਂ, ਇਹ ਨਹੀਂ ਵੀ ਸੋਲਾਂ ਕੇ ਚੋਇਆ ਤੇ ਸਤਾਰਾਂ ਦੱਸਤਾ, ਵੀ ਜਿਹੜਾ ਚੋਇਆ ਉਹ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ। ਤੇ ਇਹ ਕਿੰਨੇ ਮੰਨ ਲਾ ਵੀਰੇ ਐਤਕੀ ਕਿੰਨੇ ਦੀ ਆ ਤੈਨੂੰ ਆਸ?
ਹਾਂ, ਮੈਨੂੰ ਲੱਗਦਾ ਵੀਹ ਕਿਲੋ ਦੁੱਧ ਦੇ ਦੂਗੀ ਐਤਕੀ।
ਵੀਹ ਕਿਲੋ ਦੁੱਧ ਦੇ ਦੂਗੀ।
ਹਾਂਜੀ, ਜੇ ਹਿਸਾਬ ਨਾਲ ਸਭੀ ਹੈ।
ਮੈਂ ਵੱਡੀ ਵੱਡੀ ਵੀ ਬਹੁਤ ਆ ਕਰਮ ਵਾਲੀ ਹਨਾ।
ਹਾਂ, ਜੇ ਹਿਸਾਬ ਨਾਲ ਸਭੀ ਹੈ, ਵੀਹ ਕਿਲੋ ਚਾਹੀਦਾ।
ਅੱਛਾ ਇੱਕ ਇਹ ਉਸ ਹਾਂ, ਮੈਂ ਵੀ ਅੱਗੇ ਕਹੀ ਜਾਂਦਾ ਯਾਰ ਐਮ ਪੰਤਾਲੀ ਸੀਮਨ ਨਹੀਂ ਕੋਈ ਮੈਂ ਵੇਖਿਆ, ਐਮ ਉਨੱਤੀ ਦੀ।
ਹਾਂ ਹਾਂ, ਨਹੀਂ ਨਹੀਂ, ਉਹ ਭੁਲੇਖਾ ਲੱਗ ਗਿਆ, ਐਮ ਉਨੱਤੀ ਦੀ ਹੈ।
ਠੀਕ ਹੈ ਬਾਈ।
ਹਾਂਜੀ ਹਾਂ,
ਅੱਛਾ ਵੀਰੇ, ਪਹਿਲਾਂ ਜਿਵੇਂ ਇਹ ਹੁਣ ਕੱਦ ਕਾਠ, ਹੁਣ ਵੀਹ ਕਿਲੋ ਦੁੱਧ ਤੈਨੂੰ ਐਂ ਵੀ ਦਿਲ ਕਹਿੰਦਾ ਤੇਰਾ ਦੇ ਦੂਗੇ ਨਾ।
ਦਊਗੀ, ਆਰਾਮ ਨਾਲ ਦਊਗੀ।
ਹੂੰ, ਐਮ ਉਨੱਤੀ ਦੇ ਵਿੱਚ ਦੁੱਧ ਹੈ ਹੀ ਬਹੁਤ ਆ ਯਾਰ, ਬਾ ਕਮਾਲ ਆ।
ਹਾਂਜੀ ਹਾਂ,
ਮੈਂ ਨਾ ਮੇਰੇ ਚਾਚੇ ਦੇ ਕੋਲੇ ਆ ਝੋਟੀ ਐਮ ਉਨੱਤੀ ਦੀ, ਪਹਿਲਾਂ ਨਹੀਂ ਪੰਦਰਾਂ ਸੋਲਾਂ ਕਿਲੋ ਦੇਈ ਗਈ ਬਾਈ। ਤੇ ਅੱਛਾ ਇਹਦਾ ਰੇਟ ਬਾਈ ਕੀ ਤੈਅ ਕਰਾਂਗੇ ਵੀਰੇ?
ਠੀਕ ਹੈ, ਠੀਕ ਹੈ। ਦੋ ਲੱਖ ਰੁਪਈਆ ਬਈ ਰੇਟ ਦਾ।
ਦੋ ਲੱਖ ਰੁਪਇਆ ਮਾਣ ਤਾਣ ਕਿੰਨਾ ਕੁ ਹੋ ਜੂ ਵਿੱਚ?
ਹਾਂਜੀ, ਕੋਈ ਥੋੜਾ ਘਣਾ ਕਰ ਦਿਆਂਗੇ,
ਕਿੰਨੇ ਦੀ ਦੇਣ ਦਾ ਇਰਾਦਾ ਐਨ ਵੇਚਣ ਦਾ ਜਿਹੜਾ ਟਿਕਾਣੇ ਤੇ? ਮੈਂ ਵਿਆਹ ਤੋਂ ਘੱਟ ਬਾਈ ਸੌ ਰੁਪਇਆ ਛੋੜ ਕਰਨੀ ਆ ਬਸ, ਐਵੇਂ ਬਾਹਲੇ ਵੱਟੇ ਨਹੀਂ ਲਾਉਣੇ ਵੀ ਮੈਂ ਬਸ।
ਨੱਬੇ ਚੋਂ ਕੋਈ ਥੋੜੇ ਘਣੇ ਕਰ ਦਿਆਂਗੇ ਥੋੜੇ।
ਠੀਕ ਹੈ, ਇੱਕ ਨੱਬੇ ਦੇ ਵਿੱਚ ਵੀ ਕਹਿਣ ਤੋਂ ਭਾਵੇਂ ਆ ਵੀ ਡੇਢ ਦੂੜ ਦੀ ਨਹੀਂ ਹੋਣੀ ਗੱਲ ਖਤਮ।
ਹਾਂਜੀ ਹਾਂਜੀ ਹਾਂ, ਨਾ ਨਾ ਜੀ, ਉਹ ਤਾਂ ਲੋੜ ਨਹੀਂ ਕਿ ਐਵੇਂ।
ਹਾਂ, ਉਹ ਫੋਨ ਹੀ ਨਾ ਲਾਵੇ ਹਨਾ।
ਹਾਂਜੀ ਹਾਂ, ਨਹੀਂ ਲੋੜ ਉਹ ਤਾਂ।
ਠੀਕ ਹੈ, ਸਿਆਣੀ ਗੱਲ। ਤੋਰੀ ਵੀਰੇ ਕੱਢੀ ਬਾਹਰੋਂ ਵੱਡੇ ਭਾਈ ਇਹਨੂੰ। ਲੈ ਵੀ ਮਿੱਤਰੋ, ਐਮ ਤੇ ਉਨੱਤੀ, ਮੈਨੂੰ ਬੜਾ ਚਾਅ ਚੜਦਾ ਐਮ ਉਨੱਤੀ ਕਹਿਣ ਦੇ ਵਿੱਚ, ਮੈਨੂੰ ਬੜਾ ਸਕੂਨ ਮਿਲਦਾ ਐਮ ਉਨੱਤੀ ਦਾ ਨਾਂ ਲੈਣ ਦੇ ਵਿੱਚ, ਕਿਉਂਕਿ ਐਮ ਉਨੱਤੀ ਦਾ ਜਿਹੜਾ ਰਿਜ਼ਲਟ ਹੈ ਨਾ ਮਿੱਤਰੋ, ਬਾ ਕਮਾਲ ਆ ਦੁੱਧ ਦੇ ਵਿੱਚ। ਵੇਖੋ ਤੁਸੀਂ, ਮੈਂ ਕਈ ਝੋਟੀਆਂ ਫਿਲਮਾ ਚੁੱਕਿਆ ਆਪਦੇ ਹਿਸਾਬ ਦੇ ਵਿੱਚ, ਐਮ ਉਨੱਤੀ ਦੀਆਂ ਚੰਗੀਆਂ ਝੋਟੀਆਂ ਦੁੱਧੋਂ ਵੀ ਚੰਗੀਆਂ ਰਹੀਆਂ, ਬਾਡੀ ਬਣਤਰ ਦੇ ਵਿੱਚ ਵੀ ਚੰਗੀਆਂ ਰਹੀਆਂ। ਕਹਿਣ ਤੋਂ ਭਾਵ ਇਹ ਆ ਕਿ ਹਰ ਪੱਖ ਤੋਂ ਮਜ਼ਬੂਤੀ ਝੋਟੀਆਂ ਦੇ ਵਿੱਚ ਚੰਗੀ ਆ। ਭੁਲੇਖਾ ਲੱਗ ਗਿਆ ਸੀ ਪਹਿਲਾਂ ਬਈ ਐਮ ਪੰਤਾਲੀ ਕਹਿਤਾ ਸੀ, ਮੈਂ ਵੀ ਸੋਚੀ ਪੈ ਗਈ ਵੀ ਐਮ।
ਆ ਜਾ।
ਅੱਛਾ ਮੀਤ ਵੀਰੇ, ਜੇ ਕੋਈ ਕਵੇ ਭਰਾ ਵੀ ਮੇਰੇ ਨਾਲ ਸੌਦਾ ਕਰ ਲਾ ਬਈ ਮਿੱਤਰਾ, ਤੇ ਮੈਂ ਦੁੱਧ ਚੋਲ ਤੋਲ ਕੇ ਜਾਣਾ ਚੋ ਕੇ, ਉਵੇਂ ਵੀ ਹੋ ਜੂ ਹੱਲ?
ਉਵੇਂ ਕਰ ਲਾਂਗੇ, ਕੋਈ ਗੱਲ ਨਹੀਂ।
ਉਵੇਂ ਉਵੇਂ ਰੇਟ ਹੋ ਜਾ ਹੋ ਜੂ ਹਨਾ?
ਹਾਂਜੀ, ਰੇਟ ਤਾਂ ਫਿਰ ਹੋਊਗਾ ਹੀ, ਕਿਉਂ ਹੁਣ ਮੰਨ ਕੇ ਚਲੋ ਅੱਠ ਦਿਨ ਰਹਿੰਦੇ ਆ, ਪੰਦਰਾਂ ਦਿਨ ਸਾਂਭਣੀ ਪੈਣੀ ਆ, ਉਹ ਤਾਂ ਬਈ ਖਰਚਾ ਉੱਤੇ ਪਊਗਾ ਫਿਰ।
ਹਾਂ, ਉਹ ਤਾਂ ਫਿਰ ਫਰਕ ਪੈਣਾ ਹੀ। ਹੂੰ ਪੰਦਰਾਂ ਸਾਂਭਣੀ ਪੈਣੀ ਹੈ। ਵੀ ਮੰਨ ਲਾ ਵੀਹ ਦਿਨਾਂ ਦਾ ਟੀਚਾ ਰੱਖ ਲਿਆ, ਵੀਹ ਦਿਨਾਂ ਤੋਂ ਦੁੱਧ ਆਊਗੀ ਹਨਾ, ਅੱਠ ਦਿਨ ਹਜੇ ਗਿਣਤੀ ਮੁਤਾਬਕ ਕਹਿੰਦੇ ਪਏ ਆ।
ਹਾਂ, ਵੀਹਾਂ ਦਿਨਾਂ ਦਾ ਟੀਚਾ, ਹਾਂ ਪਏ ਆ ਜੀ।
ਠੀਕ ਹੈ। ਅੱਛਾ ਇੱਕ ਗੱਲ ਹੋਰ, ਜਿਵੇਂ ਮੰਨ ਲਾ ਚੋਚਾ ਜਿਹੜਾ ਮਰਜ਼ੀ ਲਾਵੇ, ਕੋਈ ਪਰਵਾਹ ਨਹੀਂ ਇਹਨੂੰ।
ਜਮਾਂ ਭੋਲੀ ਆ ਜੀ, ਭਾਵੇਂ ਕੋਈ ਜਵਾਕ ਚੋਲੇ, ਬੁੜੀ ਚੋਲੇ, ਕੋਈ ਦਿੱਕਤ ਨਹੀਂ ਇਹਨੂੰ।
ਹੂੰ ਕੋਈ ਦਿੱਕਤ ਨਹੀਂ।
ਹਾਂਜੀ
ਵੀ ਕਹਿਣ ਤੋਂ ਭਾਵੇਂ ਆ ਯਾਰ ਇੱਕ ਨਗੀਨਾ ਹਨਾ।
ਹਾਂਜੀ ਹਾਂ, ਖੋੜ ਕੋਈ ਨਹੀਂ ਮੱਝ।
ਹਾਂ, ਮੱਝ ਦੀ ਬਾਡੀ ਬਣਤਰ ਬੜੀ ਕਮਾਲ ਆ ਯਾਰ, ਹੋਰ ਗੱਲਾਂ ਦੀਆਂ ਗੱਲਾਂ।
ਹਾਂ ਹਾਂ, ਨਹੀਂ ਬਹੁਤ ਸੋਹਣੀ ਮੱਝ ਆ ਜੀ, ਚਾਰ ਚਫੇਰੋਂ ਬੰਤਰ ਜਮਾਂ ਓਕੇ।
ਹੂੰ ਚਵਾਈ ਚਵਾਈ ਕਿਵੇਂ, ਓਕੇ ਦੀ ਰਿਪੋਰਟ ਤੇਰੇ? ਫਿਰ ਪਿੱਛੇ ਪਸ਼ੂ ਆ ਕੇ ਡਰਦੇ ਤਾਂ ਹਨਾ, ਬੰਦਾ ਕੋਈ ਆਉਂਦਾ ਨਹੀਂ ਇਹਦੇ ਥੱਲੇ ਲਾਈ ਨਹੀਂ ਕਦੇ ਇੱਥੇ, ਉਧਰ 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 ਫਿਰ ਪਰਲੇ ਪਾਸੇ ਤੂੰ ਖੁੱਲ ਕੇ ਛੱਡ ਦੇਣਾ, ਉਹ ਖੁੱਲ ਕੇ ਛੱਡਣ ਨੂੰ ਜਗਾੜਾ।
ਇਹ ਆਪਾਂ ਜੀ ਐਦੋਂ ਥੱਲੇ ਕਦੀ ਨਹੀਂ ਲਾਏ, ਹਾਂ, ਐਦੋਂ ਉੱਤੇ ਉੱਤੇ ਹੀ ਰਹਿੰਦੇ ਬਸ। ਹਾਂਜੀ ਹਾਂਜੀ ਹਾਂ ਹਾਂ, ਵੀ ਜਿਹੜੀ ਜਿਹੜੀ ਮੱਝ ਮੇਲੇ ਤੇ ਜਾਂਦੀ ਹੈ ਉਹੋ ਹੀ ਲਾਈ ਦੀ ਹੈ, ਤੇ ਹੋਰ ਕੋਈ ਨਹੀਂ ਲਾਈ ਦੀ।
ਹੂੰ ਹਾਂ ਠੀਕ ਆ ਬਾਈ।
ਪਰਲੇ ਬੰਨੇ ਬੱਲੀ ਮੱਝ ਖੜੀ ਹੈ, ਉਹ ਚਾਰ ਮੇਲੇ ਜਿੱਤੀ ਪੀਡੀਐਫ ਦੇ, ਇੱਕ ਆਪਣਾ ਜ਼ਿਲ੍ਹੇ ਦਾ ਫਰੀਦਕੋਟ ਦਾ।
ਹੂੰ ਪੀਡੀਐਫ ਤੇ ਠੀਕ ਜੀ ਫਿਰ।
ਹਾਂ ਨਹੀਂ ਬਈ, ਉਹ ਬਿਊਟੀ 'ਚ।
ਅੱਛਾ ਉਹ ਫਿਰ ਦੁੱਧ ਚਵਾਈ ਦੇ ਵਿੱਚ ਜਿੱਤ ਗਈ ਬਈ? ਹਾਂ, ਬਿਊਟੀ ਦੇ ਤੇ ਦੁੱਧ ਚਵਾਈ ਦੇ ਵਿੱਚ ਕੋਈ ਮੈਂ ਨਹੀਂ ਪਾਈ ਹੈ ਤੇ ਪਰਮੀਤ ਹੋਈ ਕਿਉਂ?
ਹਾਂ ਨਹੀਂ,
ਕਹਿੰਦੇ ਤੇਰਾ ਸਰਦਾ ਨਹੀਂ ਘਰੇ ਇਕੱਲਾ ਲੱਗੇ, ਚਾਰ ਤਰੀਕ ਤੋਂ ਐਂਟਰੀ ਆ ਹੁਣ।
ਘਰੇ ਉੱਥੇ ਵੀਹ ਦਿਨ ਲੱਗ ਜਾਂਦੇ ਆ ਜੀ, ਤੇ ਵਾਹੀ ਵੂਹੀ ਦਾ ਕੰਮ ਆ ਜੀ, ਤੇ ਫਿਰ ਨਹੀਂ ਸੂਤ ਆਉਂਦਾ।
ਹਾਂ ਨਹੀਂ ਆਉਂਦਾ ਘਰੇ ਕੰਮ ਕਰ ਪੈਲੀ ਪੱਠਾ ਹਨਾ, ਇਹ ਵੀ ਠੀਕ ਆ।
ਹਾਂ ਹਾਂਜੀ ਹਾਂ,
ਉਹ ਵੀ ਕੰਮ ਚਵਾਈ ਵਾਲਾ ਵੀ ਬੰਦੇ ਦਾ ਜਿਹੜਾ ਚੋ ਚਾਰ ਬੰਦੇ ਉਹਨਾਂ ਦਾ ਹੀ ਆ ਹਨਾ।
ਉਹਨਾਂ ਦੇ ਦੋ ਬੰਦੇ ਉੱਥੇ ਹੁਣ, ਦੋ ਘਰੇ ਹੁਣ, ਫੇਰ ਚੱਲ ਜਾਂਦਾ।
ਸੌ ਹਾਂ ਬਾਈ ਘਰੇ, ਕਿਉਂਕਿ ਐ ਦਸ ਮੱਝਾਂ ਘਰੇ ਖਰਾਬ ਹੋ ਗਈਆਂ, ਕੀ ਫਾਇਦਾ ਮੇਲਾ ਜਿੱਤੇ ਦਾ ਹਨਾ।
ਹਾਂਜੀ ਹਾਂ, ਉਹਦਾ ਨਹੀਂ ਕੋਈ ਸਵਾਲ।
ਤੇ ਅੱਛਾ ਨੰਬਰ ਮੀਤ ਵੀਰੇ?
ਅਠਾਨਵੇਂ ਪੰਜ ਉਨਾਹਠ ਅੱਸੀ ਦੋ ਸੌ ਤਿੰਨ, ਅਠਾਨਵੇਂ ਪੰਜ ਉਨਾਹਠ ਅੱਸੀ ਦੋ ਸੌ ਤਿੰਨ।
ਹੂੰ ਇੱਕ ਵਾਰੀ ਹੋਰ ਬੋਲਦੇ ਵੀਰੇ ਜੀ। ਠੀਕ ਆ ਬਾਈ, ਇਸ ਨੰਬਰ ਤੇ ਵੀਰੇ ਮੀਤ ਨਾਲ ਤੁਸੀਂ ਕਰ ਲਿਓ ਮਿੱਤਰੋ ਬਾਈ ਗੱਲਬਾਤ। ਜੋ ਮੈਂ ਐਮ ਉਨੱਤੀ ਦੀ ਅੱਗੇ ਰੁਸਤਮ ਹਿੰਦ ਤੋਂ ਗੱਭਣ ਹਨਾ ਵੀਰੇ, ਸਤਾਰਾਂ ਕਿਲੋ ਦੁੱਧ ਦੂਜੇ ਸੂਏ ਦਾ, ਤੀਜਾ ਸੂਆ ਸੂਣਾ।
ਹਾਂਜੀ ਹਾਂ, ਰੁਸਤਮ ਹਿੰਦ।
ਅਗਲੀ ਕਾਰਵਾਈ ਤੁਹਾਡੇ ਹੱਥ ਆ, ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ, ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।